ਕਿਉਂ ਨਾ ਮਿਹਨਤ ਨੂੰ ਸ਼ਰਮਿੰਦੀ ਕਰਨ ਡਿਆ?
ਪ੍ਰੀਤ
ਜਿਹੜੀ ਗੱਲ ਬੋਲੀ ਨਾ ਗੋਪੀ, ਉਹ
ਕਹਿੰਦਾ ਮਸ ਮੈਂ
ਜਲਾਲ ਵੀ ਮਾਰ ਸ਼ੇਰੇ ਕਾ
ਬੋਲੀ, ਹਾਂਜੀ,
ਮੇਰੀ ਗੱਲ ਸੁਣ, ਜਦੋਂ ਆਪਾਂ ਕੈਨੇਡਾ ਦੋ ਹਜ਼ਾਰ ਗਿਆਰਾਂ ਚ ਕਿੰਨੀ ਮਿਹਨਤ ਕਰਦੇ ਹਾਂ, ਪਤਾ ਤੈਨੂੰ? ਮਿਹਨਤ ਨਹੀਂ ਕਰਦੇ।
ਕਿਹੜੀ ਗੱਲ ਬੋਲੀ ਭਲਵਾਨ ਨੇ, ਉਹ ਦੱਸੋ ਨਾ ਲੱਗ।
ਜਿਹੜੀ ਉਹ ਮਾਲਵੇ ਦੀ Kabaddi ਵਾਲੀ, ਉਹ ਸੱਚਾਈ ਆ, ਉਹ ਰਿਐਲਿਟੀ ਆ।
ਹਾਂ,
ਦੇਖੋ ਪਤਾ ਕਿੱਦਾਂ ਸੱਤਰ ਸੱਤਰ ਅੱਸੀ ਅੱਸੀ ਟੀਮਾਂ ਕਰ ਲਈਆਂ ਯਾਰ, ਪੰਜ ਪੰਜ ਰੇਡਾਂ 'ਚ ਕਿਹੜਾ ਹਰਜੀਤ ਬਰਾੜ ਬਣ ਜੂ ਯਾਰ, ਕਿਹੜਾ ਬਿੱਟੂ ਬਣ ਜੂ, ਦੱਸੋ?
ਨਹੀਂ ਬਣਨਾ ਹੀ ਨਹੀਂ ਕੋਈ। ਹੁਣ ਪਤਾ ਕੀ ਚੱਕਰ ਆ, ਆਪਾਂ ਕਹਿੰਦੇ Kabaddi ਉੱਤੇ ਜਾਂਦੇ, ਉੱਤੇ ਉੱਤੇ।
ਸਰੀਰ ਜ਼ਿਆਦਾ ਹੈ, ਸਰੀਰ ਜ਼ਿਆਦਾ।
ਹੁਣ ਮੇਰੀ ਗੱਲ ਸੁਣ, ਕਿੰਨੇ ਪਲੇਅਰ ਭੱਜੇ ਫਿਰਦੇ ਆ?
ਵਾਰ ਵਾਰ ਵਾਰ
ਚਾਰ ਪੰਜ ਹੀ ਆ ਨਾ ਜਿਹੜੇ ਮੇਨ ਆ।
ਹਾਂ ਹਾਂ,
ਬਾਅਦ ਚ ਲੱਭਣੀ Kabaddi? ਲੱਭਣੀ ਨਹੀਂ ਹੈ।
ਜਿਹੜਾ ਭਾਜੀ ਇਹਨੇ frandipur ਨੇ
ਹਾਂ,
ਇੱਕ ਭਾਜੀ ਕੀ ਕਰਦੇ ਆ
ਨਿੱਕਿਆ
ਤੁਸੀਂ ਤੁਸੀਂ ਵੀ ਮਾੜਾ ਜਿਹਾ ਬੋਲਿਆ ਕਰੋ, ਮੁੜ ਕੇ ਕਿਹਦੇ ਹੱਥ ਅਨਾਉਂਸਮੈਂਟ ਕਰਨੀ ਜੇ ਬੋਲਣਾ ਨਹੀਂ
ਫੇਰ ਭਾਜੀ? ਇੱਕ ਬੜਾ ਇੱਕ
ਭਾਈ ਤਾਂ ਜਦੋਂ ਬੋਲਦੇ ਆ ਨਾ।
ਇੱਕ ਬੜਾ ਕੀ ਕਰਦੇ ਆ, ਪਹਿਲੇ
ਹਨਾ।
ਹਾਂਜੀ, ਇੱਕ ਨਿੱਕਿਆ ਬੱਚਿਆਂ ਵਾਲੀ ਨਾ ਅਨਾਉਂਸਮੈਂਟ ਬੋਲਦਾ
ਰਾਉਂਡ ਤੋਂ ਲੱਗ ਪੈਂਦੀ ਨਿੱਕੀ ਟੀਮ ਨਾਲ ਤਕੜੀ ਟੀਮ ਧਰਾਉਣ ਸ਼ੁਰੂ ਤੋਂ ਹੀ,
ਹਾਂ,
ਮੈਂ
ਤੇ ਦਸ ਟੀਮਾਂ ਟੌਪ
ਇਹ ਵੀ ਨਿੱਕਿਆ ਬੱਚਿਆਂ ਵਾਲੀ ਦੱਸ।
ਮਾਝੇ ਦੇ ਮਾਝੇ ਦੇ ਵਿੱਚ ਆ ਕਿੰਨੇ ਪਲੇਅਰ ਠਾਏ ਆ?
ਦੀਆਂ ਜਦੋਂ ਰਹਿ ਜਾਂਦੀਆਂ ਨੇ, ਚੁਣ ਕੇ ਆਪ ਲੈ ਜਾਂਦੇ ਚੰਗੀਆਂ ਦਸ, ਸਾਨੂੰ
ਠਾਏ
ਹਾਂ, ਇੱਕ ਸ਼ੋਅ
ਪਤਾ ਵਾ।
ਸਾਰੇ ਠਾਉਣੇ ਚਾਹੀਦੇ, ਸਾਰੇ ਠਾਉਣੇ ਚਾਹੀਦੇ।
ਮੈਚ ਤੇ ਹੀ ਉੱਠ ਖੜੇ ਬੰਦੇ ਦੇ। ਵਧੀਆ ਏਦਾਂ ਕਰੋ ਯਾਰ, ਮਾਲਕ ਕਰ ਪਰਮਾਤਮਾ।
ਕਿਉਂਕਿ ਆਪਾਂ ਕੌਣ ਹੁੰਨੇ ਆ ਤੇ ਮਾਲਕ ਆ, ਮੈਂ ਕੌਣ ਆ, ਮੈਂ ਕੌਣ ਆ।
ਯਾਰ ਦੇਖੋ ਭਰਾ, ਆਹ ਖੂਸਾ ਕੋਟਲਾ, frandipur, ਪੱਤਰੀ, ਜਲਾਲ, ਆ ਕਿੱਥੋਂ ਕਿੱਥੋਂ ਦੇ ਆਪਾਂ ਭਰਾ ਖੜੇ ਆ, ਸਾਡੇ ਵਿਚਾਲੇ Kabaddi ਆ, ਤੇ ਜੇ Kabaddi ਰਹੂਗੀ ਤਾਂ ਸਾਡਾ ਤਾਂ ਮਾੜਾ ਮੋਟਾ ਨਾਂ ਰਹਿਣਾ, ਨਹੀਂ ਹੋਣਾ।
ਰੁਪਿੰਦਰ, ਜਦੋਂ ਪਹਿਲਾਂ ਤੋਂ ਆਪਾਂ ਛੋਟਾ ਹਾਂ ਤੂੰ, ਉਦੋਂ ਵਾਲੀ Kabaddi 'ਚ ਤੇ ਹੁਣ ਵਾਲੀ Kabaddi 'ਚ ਕਿੰਨਾ ਕੁ ਫਰਕ ਆ?
ਹਾਂ, ਬਹੁਤ ਬੜਾ ਫਰਕ, ਗਿਆਰਾਂ 'ਚ ਹੀ ਬੜਾ ਫਰਕ ਜੀ।
ਤੂੰ ਤੂੰ ਦੇਖ ਵੀ ਪਹਿਲੇ ਰੇਡਰ ਜਿਹੜੇ ਹੁੰਦੇ ਕਿੱਦਾਂ ਦੇ ਹੁੰਦੇ, ਪੰਜ ਸੱਤ ਰੇਡਰ ਜਿਹੜੇ ਕਿੱਦਾਂ ਦੇ ਹੁੰਦੇ, ਬੁਰਚਿਆਂ ਵਰਗੇ ਰੇਡਰ ਹੁੰਦੇ, ਸਾਰੇ ਇੱਕੋ ਜਿਹੇ ਰੇਡਰ।
ਆ ਪਤਾ ਲੱਗਦਾ ਹਾਂ।
ਹੁਣ ਤੂੰ ਇੱਕ ਦੋ ਰੇਡਰ ਹੋਣਗੇ ਇੱਕ ਟੀਮ 'ਚ, ਸਾਰੇ ਉਦਾਂ ਦੇ ਨਹੀਂ ਹੋਣਗੇ, ਫਿਰ ਉਹ Kabaddi ਦਾ ਪੱਧਰ ਉੱਤੇ ਥੋੜੀ ਜਾਣ ਡਿਆ।
ਆਓ ਭਾਜੀ।
ਇਹ ਚੀਜ਼
ਰਾਜੇ ਭਾ, ਧੰਨਵਾਦ ਤੇਰਾ ਬਹੁਤ ਬਹੁਤ ਭਰਾ।
ਇਹ ਆਪਣਾ ਅੱਗੇ ਓਕੇ ਭਾਈ।
ਬਲੌਗ ਬਣਾਉਂਦਾ ਰਾਜਾ ਵੀਰ ਸਾਡਾ ਰੋਜ਼ ਤੇ ਰੋਜ਼ ਹੀ।
ਹਾਂ, ਦੱਸ ਕਿੱਦਾਂ
ਹੁਣ ਉਹਦੇ ਪਿੰਡ ਵਾਲੇ ਬੰਦੇ ਦਾ ਨਾ
ਰੋਜ਼ ਕਿੱਥੇ ਵਡੇਰੀ ਭਰਾ ਇਹਨੂੰ ਕੱਢ ਦੇ ਵਿੱਚੋਂ
ਹਾਂ
ਟੱਚ ਹੀ ਬਚਾਉਣਾ ਸੀ, ਉਹਦੇ ਤੇ ਦੂਰ ਦੀ ਗੱਲ ਸੀ।
ਬਲੌਗ। ਆਜੋ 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 ਆਜੋ। ਆਪਾਂ gopi ਭਾ ਮਿਲੇ ਅੱਗੇ
ਹਾਂ, ਸਹੀ ਗੱਲ
ਛੋਟੇ ਛੋਟੇ ਬੰਦੇ ਹੋਰ ਵੀ।
ਗਰਾਊਂਡ 'ਚ ਤੁਸੀਂ ਕਿਹੜੇ।